ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਹੈ ਜੀ ਸਵੇਰ ਦਾ ਟਾਈਮ ਤੇ ਆਪਾਂ ਨਮਾਉਣ ਲੱਗੇ ਹੋਏ ਸੀ ਮੱਝਾਂ। ਆਪਾਂ ਇਹ ਝੋਟੀਆਂ ਕੱਲ੍ਹ ਨਮਾਉਣੀ ਸੀ, ਕੱਲ੍ਹ ਆਪਾਂ ਨਮਾਈਆਂ ਨਹੀਂ ਗੀਆਂ ਵੀ ਹਵਾ ਚੱਲ ਰਹੀ ਸੀ ਦੋ ਤਿੰਨ ਦਿਨ ਪਹਿਲਾਂ, ਤੇ ਸੋਚਿਆ ਵੀ ਅੱਜ ਫਿਰ ਸਾਰੇ ਮੱਝਾਂ ਆਪਾਂ ਇਕੱਠੀ ਨਮਾ ਦਿੰਨੇ ਹੈਗੇ। ਤੇ ਕਿਉਂਕਿ ਫਿਰ ਦੋ ਦਿਨ ਹਨਾ ਕਈ ਵਾਰ ਲਾਈਟ ਦੇ ਕੱਟ ਵੀ ਲੱਗਣ ਲੱਗ ਗਏ ਜੀ। ਹੁਣ ਤਾਂ ਲਾਈਟ ਨਾ ਸਾਡੇ ਦਰਖਤ ਵਗੈਰਾ ਛਾਂਗ ਰਹੇ ਨੇਗੇ, ਤਾਰਾਂ ਉਹ ਕਰ ਰਹੇ ਨੇ ਤੇ ਬਦਲ ਰਹੇ ਨੇ, ਜਿੱਥੇ ਜੋੜ ਜੂੜ ਹੈ ਕੋਈ ਤੇ ਲਾਈਟ ਕੱਟ ਦਿੰਦੇ ਨੇ ਸਵੇਰੇ ਸੰਦਿਆਂ। ਫਿਰ ਅਸੀਂ ਇੱਕ ਦਿਨ ਹੀ ਰੱਖ ਲਿਆ ਵੀ ਇੱਕ ਦਿਨ ਟਾਈਮ ਨਾਲ ਅਸੀਂ ਮੈਸਾਂ ਨਵਾ ਦਿਆ ਕਰਾਂਗੇ, ਇੱਕ ਦਿਨ ਛੱਡ ਕੇ ਨਵਾ ਦਿੰਦੇ ਹੁੰਦੇ ਮੈਸਾਂ। ਤੇ ਇੱਧਰ ਆਪਾਂ ਪਹਿਲਾਂ ਦੁੱਧ ਵਾਲੀਆਂ ਮੱਝਾਂ ਨਵਾ ਦਿੰਦੇ ਹਾਂ, ਫਿਰ ਆਪਾਂ ਬਾਹਰਲੀਆਂ ਨਵਾ ਦਾਂਗੇ, ਕਿਉਂਕਿ ਮੋਟਰ ਦਾ ਪਾਣੀ ਤਾਂ ਨਿੱਘਾ ਹੀ ਹੁੰਦਾ ਜੀ, ਇੰਨੀ ਜ਼ਿਆਦਾ ਠੰਡ ਨਹੀਂ ਲੱਗਦੀ ਇਹਨਾਂ ਨੂੰ ਨਹਾ ਕੇ ਹਨਾ, ਗਰਮ ਪਾਣੀ ਆਉਂਦਾ ਤਾਜ਼ਾ। ਪਾਣੀ ਪੀਣ ਵੇਲੇ ਵੀ ਹੁਣ ਤਾਂ ਇਹ ਨਖਰੇ ਕਰਨ ਲੱਗ ਗਿਆ, ਕਿਉਂਕਿ ਕੁਛ ਤਾਂ ਅਸੀਂ ਫੀਡ ਪਾ ਦਿੰਦੇ ਉਹਦੇ ਕਰਕੇ ਵੀ ਇਹਨਾਂ ਨੂੰ ਤੇਹ ਲੱਗਦੀ ਹੈ, ਨਹੀਂ ਤਾਂ ਜਮੀ ਪਾਣੀ ਪੀਣਾ ਘੱਟ ਕਰ ਦਿੰਦੀਆਂ ਨੇਗੀਆਂ। ਤੇ ਕਿਉਂਕਿ ਅੱਗੇ ਸਰਦੀ ਇਹ ਤਾਂ ਵਧੀਆ ਪਾਣੀ ਪੀਂਦੀਆਂ ਨੇ, ਪਰ ਉਹ ਨਾ ਝੋਟੀਆਂ ਨੇ ਜਿਹੜੀਆਂ ਬਾਹਰਲੇ ਕੱਟੀਆਂ ਝੋਟੀਆਂ, ਉਹ ਘੱਟ ਪਾਣੀ ਪੀਂਦੀਆਂ ਨੇ। ਦੁੱਧ ਵਾਲੀਆਂ ਮੱਝਾਂ ਤਾਂ ਪਾਣੀ ਵਧੀਆ ਪੀਂਦੀਆਂ ਨੇਗੀਆਂ, ਦੋ ਤਿੰਨ ਤਿੰਨ ਬਾਲਟੀਆਂ ਪਾਣੀ ਦੀਆਂ ਪੀ ਜਾਂਦੀਆਂ ਨੇ ਤਾਂ ਸਵੇਰੇ ਸ਼ਾਮ, ਪਰ ਉਹ ਬਾਹਰਲੀਆਂ ਘੱਟ ਪੀਂਦੀਆਂ ਨੇ। ਵੈੜੀ ਵੀ ਪਾਣੀ ਵਧੀਆ ਪੀਂਦੀ, ਕੋਈ ਫੀਡ ਖਾਂਦੀ ਹੈ ਫਿਰ ਇਹਨੂੰ ਤੇਹ ਲੱਗਦੀ ਹੈਗੀ, ਪਾਣੀ ਵਧੀਆ ਪੀ ਲੈਂਦੀ ਹੈ ਤਾਂ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੇ ਤੁਹਾਡੇ ਕਮੈਂਟ ਆਉਂਦੇ ਨੇਗੇ ਹਨਾ। ਕਈ ਵਾਰ ਆਪਣੇ ਤੋਂ ਨਹੀਂ ਵੀ ਰਿਪਲਾਈ ਹੁੰਦਾ ਹਨਾ, ਤੁਸੀਂ ਗੁੱਸਾ ਨਾ ਕਰਿਆ ਕਰੋ, ਕਈ ਵਾਰ ਟਾਈਮ ਨਹੀਂ ਲੱਗਦਾ, ਕਈ ਵਾਰ ਜੇ ਕਰਨ ਲੱਗਦਾ, ਕਈ ਵਾਰ ਦੋ ਚਾਰ ਕਮੈਂਟ ਰਿਪਲਾਈ ਕਰੇ ਕੋਈ ਕੰਮ ਹੋ ਜਾਂਦਾ, ਫਿਰ ਵਿੱਚ ਰਹਿ ਜਾਂਦੇ ਨੇ ਜਿਹੜਾ ਉਹਦਾ ਰਿਪਲਾਈ ਨਹੀਂ ਵੀ ਕਰਿਆ ਜਾਂਦਾ ਹਨਾ। ਤੇ ਸਾਨੂੰ ਕਮੈਂਟ ਆ ਰਹੇ ਸੀ ਪਿਛਲੀ ਵੀਡੀਓ ਤੇ ਦੋ, ਕਹਿੰਦੇ ਤੁਸੀਂ ਨਾ ਵੀ ਗਾਂ ਦੇ ਬੱਚੇ ਨੂੰ ਹਨਾ ਨਾ ਤੁਸੀਂ ਅੰਦਰ ਨਹੀਂ ਬੰਨ੍ਹਦੇਗੇ ਵੀ ਉਹਨੂੰ ਕਿਹੜਾ ਠੰਡ ਨਹੀਂ ਲੱਗਦੀ। ਦੇਖੋ ਜੀ, ਉਹਨੂੰ ਅਸੀਂ ਅੰਦਰ ਬੰਨ੍ਹਦੇ ਹਾਂ, ਸਾਡੇ ਸੇ ਜੀਪ ਖੜਾਈ ਹੋਈ ਹੈ, ਜੀਪ ਨਾਲ ਉਹਨੂੰ ਅੰਦਰ ਬੰਨ੍ਹ ਦਿੰਦੇ ਹਾਂ ਅਗਲੇ ਪਾਸੇ ਜੀਪ ਦੇ। ਤੇ ਇੱਕ ਕਹਿੰਦੇ ਸੀ ਤੁਸੀਂ ਨੀਰਾ ਪਾਉਂਦੇ ਨਹੀਂ ਕਦੇ ਉਹਨੂੰ ਦਿਖੇ, ਕਿਉਂਕਿ ਉਹ ਸਾਈਡ ਤੇ ਹੈ ਨਾ ਜੀ, ਆਪਣੀ ਵੀਡੀਓ ਬਣਦੀ ਹੈ। ਕਈ ਵਾਰ ਪਤਾ ਸਾਨੂੰ ਕੀ ਹੁੰਦਾ, ਕਈ ਵਾਰ ਤਾਂ ਉਹਨੂੰ ਸ਼ੁਰੂ 'ਚ ਨੀਰਾ ਪਾ ਦਿੰਦੇ ਹਾਂ ਅਸੀਂ ਜਾਣ ਸਾਰੀ ਵੀ ਫਿਰ ਅਸੀਂ ਉਹ ਰਹਿ ਨਾ ਜਾਵੇ ਵਿਚਾਰਾ। ਕਈ ਵਾਰ ਅਸੀਂ ਜਦੋਂ ਰਹਿ ਜਾਂਦਾ ਤਾਂ ਧਾਰਾਂ ਕੱਢਣ ਤੋਂ ਬਾਅਦ ਫਿਰ ਉਹਨੂੰ ਨੀਰਾ ਚਾਰਾ ਪਾਉਂਦੇ ਆ ਹਨਾ। ਤੇ ਇੰਨਾ ਨਹੀਂ ਵੀ ਅਸੀਂ ਇੰਨੇ ਮਾੜੇ ਨਹੀਂ ਹੈਗੇ ਵੀ ਉਹਨੂੰ ਵਿਚਾਰੇ ਨਾਲ ਤਾਂ ਬੰਨ ਰੱਖਿਆ ਤੇ ਨਾਲੇ ਅਸੀਂ ਉਹਨੂੰ ਨੀਰਾ ਚਾਰਾ ਨਾ ਪਾਈਏ ਹਨਾ, ਸਾਂਭੀਏ ਨਾ। ਤੇ ਉਹਨੂੰ ਆਪਾਂ ਅੰਦਰ ਬੰਨ੍ਹਦੇ ਹਾਂ ਜੀ। ਅੰਦਰ ਪਹਿਲਾਂ ਤਾਂ ਐਂ ਉਹਦੇ ਨਾਲ ਬੰਨ੍ਹ ਦਿੰਦੇ ਸੀ, ਪੱਤੀ ਸਿੱਟੀ ਹੋਈ ਸੀਗੀ ਇੱਕ, ਤੇ ਫਿਰ ਹੁਣ ਜੀਪ ਖੜੀ ਹੈ, ਜੀਪ ਨਾਲ ਬੰਨ੍ਹ ਦਿੰਦੇ ਆਪਾਂ ਉਹਨੂੰ। ਕਿਉਂਕਿ ਜਿੱਦਣ ਵੀ ਸਾਨੂੰ ਐਂ ਲੱਗੇ ਨਾ ਸਾਥੋਂ ਨੀਰਾ ਪਾਉਣਾ ਇਹਨੂੰ ਔਖਾ ਹੈ ਜਾਂ ਸਾਥੋਂ ਸੰਭਦਾ ਨਹੀਂ, ਤਾਂ ਅਸੀਂ ਇਹਨੂੰ ਨਾਲ ਉਹਦੀ ਗਊਸ਼ਾਲਾ ਛੱਡ ਆਵਾਂਗੇ। ਕਿਉਂਕਿ ਸਾਡਾ ਇਹੀ ਰੂਲ ਹੈ ਪਹਿਲੇ ਦਿਨ ਤੋਂ ਵੀ ਜੇ ਤਾਂ ਪਸ਼ੂ ਨੂੰ ਬੰਨ੍ਹਿਆ ਆਪਦੇ ਕਿੱਲੇ ਤੇ ਤਾਂ ਉਹਨੂੰ ਸਹੀ ਤਰ੍ਹਾਂ ਸਾਂਭੋ, ਜੇ ਨਹੀਂ ਸਾਂਭਦਾ ਤੁਹਾਡਾ ਵੇਚਣ ਵਾਲਾ ਵੇਚ ਦਿਓ, ਨਹੀਂ ਛੱਡਣ ਵਾਲਾ ਛੱਡ ਦਿਓ, ਕੋਈ ਪਾਪ ਨਾ ਲਓ ਹਨਾ ਉਹਨੂੰ ਬੰਨ੍ਹ ਕੇ ਆਪਦੇ ਘਰੇ।
ਤੇ ਉਹਨੂੰ ਨੀਰਾ ਚਾਰਾ ਜਿਸ ਇੰਨਾ ਖੁੱਲ੍ਹਾ ਪੈਂਦਾ ਨਾ ਉਹਨੂੰ ਉਹਨੂੰ ਤਾਂ ਸਾਰਾ ਸਾਡਾ ਸਾਰਾ ਟੱਬਰ ਕਹਿੰਦਾ ਵਿਚਾਰਾ ਗਊ ਦਾ ਜਾਇਆ ਇਹ ਤਾਂ। ਪਹਿਲਾਂ ਅਸੀਂ ਦੇਖੋ ਤਾਂ ਨਹੀਂ ਛੱਡਿਆ ਵੀ ਗਰਮੀ ਜ਼ਿਆਦੇ ਆ, ਹੁਣ ਘਰੇ ਕਹਿਣ ਲੱਗੇ ਨਾ ਠੰਡ ਹੈ, ਅੱਗੇ ਆਪਾਂ ਇਹਨੂੰ ਨਹੀਂ ਛੱਡਦੇ ਹਨਾ। ਕਿਉਂਕਿ ਸਾਨੂੰ ਦੇਖੋ ਆਪਾਂ ਕੋਈ ਵੀ ਪਸ਼ੂ ਆਪਾਂ ਘਰੇ ਬੰਨਿਆ ਹੋਇਆ, ਆਪਾਂ ਨੂੰ ਮਤਲਬ ਹੈ ਤੱਕ ਆਪਾਂ ਦੁੱਧ ਲੈਣਾ ਹੈ ਹਨਾ। ਉਦੋਂ ਤੋਂ ਸਾਨੂੰ ਕੋਈ ਮਤਲਬ ਨਹੀਂ ਅਸੀਂ ਛੱਡਣਾ ਹੁੰਦਾ, ਕਿੰਨੇ ਦਿਨ ਪਹਿਲਾਂ ਮਹੀ ਕਿੰਨੇ ਮਹੀਨੇ ਪਹਿਲਾਂ ਅਸੀਂ ਉਹਨੂੰ ਗਊਸ਼ਾਲਾ ਛੱਡ ਦਿੰਦੇ ਹਨਾ। ਕਿਉਂਕਿ ਸਾਨੂੰ ਹੁੰਦਾ ਵੀ ਫੇਰ ਕੀ ਗੱਲ ਹੈ ਹਨਾ, ਟੋਕਰੀ ਨੀਰੇ ਦੀ ਖਾਂਦਾ ਉਹ। ਤੇ ਇਹ ਹੁਣ ਤਾਂ ਅੱਗੇ ਤਾਂ ਇੱਕ ਥਾਂ ਤੇ ਖੜਾ ਰਹਿੰਦਾ ਸੀ, ਹੁਣ ਤਾਂ ਚਲੋ ਖੋਲ ਕੇ ਅੰਦਰ ਕਰ ਦਿੰਦੇ, ਸਵੇਰੇ ਖੋਲ ਕੇ ਬਾਹਰ ਬੰਨ ਦਿੰਦੇ ਹੈਗੇ ਵੀ ਕੋਈ ਗੱਲ ਨਹੀਂ, ਇੱਥੇ ਇੰਨੇ ਪਸ਼ੂ ਖੜੇ ਨੇ, ਵਿੱਚ ਉਹ ਵੀ ਵਿਚਾਰਾ ਖੜਾ ਹੈ। ਕਿਉਂਕਿ ਦਰਿਆਤ ਬਹੁਤ ਮਾੜੀ ਹੁੰਦੀ ਹੈ ਜੀ ਨਾ, ਇੱਕ ਤੌੜੀ 'ਚ ਦੋ ਢਿੱਡ ਕਦੇ ਨਹੀਂ ਕਰਨੇ ਚਾਹੀਦੇ। ਤੇ ਬੇਸ਼ੱਕ ਇਹ ਦੁੱਧ ਦਿੰਦੀਆਂ ਨੇ, ਉਹ ਆਪਣੇ ਵੀ ਨਹੀਂ ਵੀ ਕੰਮ ਦਾ ਨਹੀਂ ਹੋਇਆ ਤਾਂ ਅਸੀਂ ਉਹਨੂੰ ਛੱਡ ਦਾਂਗੇ ਜੀ ਗਊਸ਼ਾਲਾ, ਸਾਨੂੰ ਕੋਈ ਗਊਸ਼ਾਲਾ ਵਾਲੇ ਜਵਾਬ ਨਹੀਂ ਦਿੰਦੇ ਹਨਾ, ਕਿਉਂਕਿ ਆਪਾਂ ਤੂੜੀ ਕਣਕ ਆਪਾਂ ਕਣਕ ਦੀਆਂ ਤੂੜੀ ਦੇ ਪਤਾ ਨਹੀਂ ਕਹਿ ਕੇ ਟਰਾਲੀਆਂ ਸਿੱਟੇ ਉਹਨੇ, ਕਣਕ ਆਪਾਂ ਦੇਣੀ ਹੈਗੀ। ਉਹ ਸਾਨੂੰ ਐ ਨਹੀਂ ਕਹਿੰਦੇ ਤੁਸੀਂ ਕਿਉਂ ਛੱਡ ਕੇ ਜਾਂਦੇ ਹੋਗੇ, ਪਰ ਉੱਥੇ ਪਤਾ ਕੀ ਹੈ, ਅਸੀਂ ਤਾਂ ਨਹੀਂ ਛੱਡਦੇ, ਥੋੜਾ ਮੋਟਾ ਵੱਡਾ ਹੋ ਜੇ, ਉੱਥੇ ਅਮਰੀਕੀ ਬਹੁਤ ਹੁੰਦੇ ਨੇ ਨਾ, ਇਹਨੂੰ ਵਿਚਾਰੇ ਨੂੰ ਟੱਕਰਾਂ ਨਾਲ ਹੀ ਮਾਰ ਦੇਣਗੇ, ਕਿ ਉਹਨਾਂ ਨੇ ਤਾਂ ਜਾ ਕੇ ਉਹਨਾਂ ਦੇ ਵਿੱਚ ਛੱਡ ਦੇਣਾ ਇਹਨੂੰ। ਤੇ ਸਾਨੂੰ ਐ ਚੱਲ ਹੋਰ ਸਿਆਲ ਲੰਘ ਜੂਗਾ ਤਾਂ ਇੱਥੇ ਹੀ ਖੜੇ ਦਾ। ਤੇ ਇਹ ਗੱਲ ਨਹੀਂ ਹੈਗੀ ਜੇ ਅਸੀਂ ਉਹਨੂੰ ਨੀਰਾ ਚਾਰਾ ਨਹੀਂ ਪਾਉਂਦੇ, ਉਹਨੂੰ ਦਾਣਾ, ਉਹਨੂੰ ਲੇਟੀ, ਉਹਨੂੰ ਸਾਰਾ ਕੁਛ ਸਵੇਰ ਵੇਲੇ ਤਾਂ ਵੱਛੀ ਦੇ ਬਰਾਬਰ ਹੀ ਖਾਂਦਾ, ਸਾਡੀ ਵੱਛੀ ਜਿਹੜੀ ਲਾਲ ਹੈ ਉਹਦੇ ਨਾਲ ਨੀਰਾ ਖਾਂਦਾ ਉਹ। ਤੇ ਸ਼ਾਮ ਦੇ ਟਾਈਮ ਉਹਨੂੰ ਅੱਡ ਉਹਦਾ ਦਾਣਾ ਅਸੀਂ ਅੱਡ ਪਾਉਂਦੇ ਹੈਗੇ। ਤੇ ਕਦੇ ਤੁਹਾਨੂੰ ਹੁਣ ਵੀਡੀਓ 'ਚ ਦਿਖਿਆ ਵੀ ਹੋਣਾ ਉਹਦੇ ਕੁੱਖਾਂ ਤੁਹਾਨੂੰ ਆਇਆ ਨਹੀਂ, ਐਡਾ ਤਾਂ ਉਹਦਾ ਪੇਟ ਹੋ ਰਿਹਾ ਨਮਕ ਕੇ। ਉਹ ਸਾਰੇ ਕਹਿੰਦੇ ਨੇ ਸਮਾਂ ਦੇ ਉੱਪਰੋਂ ਵੱਧਦਾ ਨਹੀਂ, ਨੀਚੇ ਦਾ ਢਿੱਡ ਵਧੀ ਜਾਂਦਾ। ਤੇ ਕਿਉਂਕਿ ਨੀਰਾ ਚਾਰਾ ਉਹਨੂੰ ਖੁੱਲਾ ਮਿਲਦਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਪਹਿਲਾਂ ਸਾਡੇ ਹਰਾ ਵਾਧੂ ਸੀਗਾ, ਹਰੇ ਦੇ ਟੋਕਰਾਂ ਟੋਕਰੇ ਪੈਂਦੇ ਸੀ ਉਹਨੂੰ, ਤੇ ਹੁਣ ਹਰਾ ਚਾਰਾ ਮੁੱਕ ਰਿਹਾ ਜੀ ਤੇ ਆਪਣੇ ਸੰਨੀ ਹੁੰਦੀ ਹੈ। ਤਾਂ ਅਸੀਂ ਕਦੇ ਉਹਨਾਂ ਨਾਲ ਕਦੇ ਦਰਿਆਤ ਨਹੀਂ ਕਰੀ, ਉਹਦੇ ਮੂਹਰੇ ਵਾਧੂ ਨੀਰਾ ਚਾਰਾ ਇੰਨਾ ਪਿਆ ਰਹਿੰਦਾ ਬਚਿਆ ਵੀ, ਸਮਾਂ ਦੀ ਉਹਦੇ ਮੂਹਰੋਂ ਆ ਕੇ ਫਿਰ ਵੱਛੀ ਖਾਂਦੀ ਹੈਗੀ। ਤੇ ਇਹੋ ਜਿਹੀ ਗੱਲ ਨਹੀਂ ਹੈਗੀ ਜੀ ਆਪਾਂ ਉਹਨੂੰ ਨੀਰਾ ਚਾਰਾ ਨਹੀਂ ਪਾਉਂਦੇਗੇ। ਤੇ ਹੁਣ ਹਰਾ ਚਾਰਾ ਆਪਣੇ ਮੁੱਕ ਰਿਹਾ। ਕਮੈਂਟ ਆਇਆ ਸੀ, ਕਹਿੰਦੇ ਸੂਣ ਵਾਲੀ ਮੱਝ ਨੂੰ ਵੀ ਹਰਾ ਨਾ ਪਾਇਆ ਕਰੋ, ਘੱਟ ਪਾਇਆ ਕਰੋ। ਹਰਾ ਚਾਰਾ ਆਪਣੇ ਜਮੀ ਮੁੱਕ ਗਿਆ ਜੀ ਹੁਣ ਤਾਂ, ਕਈ ਦਿਨ ਹੋ ਗਏ ਤੇ ਇਕੱਲੀ ਸੰਨੀ ਤੇ ਨੇ ਮੱਝਾਂ। ਤੇ ਇਹਨੂੰ ਜਿਹੜੀ ਫੀਡ ਵੀ ਪਾਉਂਦੇ ਉਹਦੇ ਕਰਕੇ ਵੀ ਥੋੜਾ ਪਤਲਾ ਗੋਹਾ ਕਰ ਰਹੀ ਹੈ, ਉਹ ਫੀਡ ਵੀ ਅਸੀਂ ਘਟਾਤੀ। ਤੇ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਤਾਰਾ ਮੀਰਾ ਤੇ ਸਰੋਂ ਵੱਧ ਪਵਾਤੀ ਹਨਾ। ਸਰੋਂ ਦਾ ਤਾਂ ਕੋਈ ਚੱਕਰ ਨਹੀਂ ਹੈਗਾ ਜੀ, ਸਾਨੂੰ ਤਾਰਾ ਮੀਰਾ ਲੱਗਦਾ ਥੋੜਾ ਵੱਧ ਪਵਾਤਾ ਹਨਾ, ਕਿਉਂਕਿ ਕੜੱਤਣ ਕਰਕੇ ਖਾਂਦੀ ਨੀਗੀ। ਸਰੋਂ ਤਾਂ ਅਸੀਂ ਪਹਿਲਾਂ ਵੀ ਵੀਹ ਕਿਲੋ ਸਰੋਂ ਪਾ ਲੈਂਦੇ ਜੀ ਮਣ ਕਣਕ ਦੇ ਵਿੱਚ ਪੀਸ ਕੇ, ਅਸੀਂ ਇਹਨੂੰ ਪਹਿਲੇ ਸੂਏ ਵੀ ਪਾਇਆ ਸੀਗਾ ਤੇ ਖਾ ਲੈਂਦੀ ਇਹ ਸਰੋਂ ਤਾਂ, ਤਾਰੇ ਮੀਰੇ ਕਰਕੇ ਥੋੜਾ ਘੱਟ ਖਾਂਦੀ ਹੈ ਇਹ। ਤੇ ਇਹਦੀ ਮਾਂ ਬਥੇਰਾ ਖਾ ਲੈਂਦੀ, ਉਹਨੂੰ ਕੋਈ ਕੜੱਤਣ ਨਹੀਂ ਇਹਨੂੰ ਲੱਗਦੀ, ਇਹ ਤਾਂ ਹੀ ਖਾ ਜਾਂਦੀ, ਨਿਰਾ ਸੰਨੀ ਦੇ ਵਿੱਚ ਰਲਾਉਣ ਦੀ ਲੋੜ ਵੀ ਨਹੀਂ, ਜੇ ਫੀਡ ਐਂ ਸਿੱਟ ਦਿੰਦੇ ਐਂ ਖਾ ਜਾਂਦੀ ਹੈ ਤਾਂ। ਤੇ ਉਦੋਂ ਤਾਰਾ ਮੀਰਾ ਊਂ ਖਵਾਉਣਾ ਹੁੰਦਾ ਕਹਿੰਦੇ ਸੂਣ ਵਾਲੇ ਪਸ਼ੂ ਨੂੰ ਹਨਾ, ਅਸੀਂ ਪੰਜ ਕਿੱਲੋ ਹੀ ਪਵਾਉਣਾ ਸੀਗਾ, ਦਸ ਕਿੱਲੋ ਪਵਾ ਲਿਆ। ਚਲੋ ਕੋਈ ਨਹੀਂ, ਜਿੰਨਾ ਕਿ ਖਾਊਗੀ ਖਾਊਗੀ, ਬਾਕੀ ਆਪਾਂ ਦੂਜੀ ਆਪਣੀ ਫੀਡ ਕਰਾਵਾਂਗੇ ਉਹਦੇ ਵਿੱਚ ਰਲਾ ਦਾਂਗੇ ਇਹ ਫੀਡ ਨੂੰ, ਤਾਂ ਵੰਡੇ ਸਿਰ ਦਾ ਸਾਰੀਆਂ ਨੂੰ ਆ ਜਾਊਗਾ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਤੁਹਾਡੇ ਜੇ ਠੀਕ ਰੇਟ ਵਾਲੀ ਗਾਂ ਮਿਲ ਜੂਗੀ ਹਨਾ।
ਦੇਖੋ ਜੀ, ਕੁਛ ਤਾਂ ਨਾ ਠੀਕ ਰੇਟ ਵਾਲੀ ਗਾਂ ਜਿਹੜੀ ਹੁੰਦੀ ਹੈ, ਅਗਲਾ ਦੁੱਧ ਪੀਣ ਖਾਤਰ ਆਪਦੇ ਘਰੇ ਰੱਖ ਲੈਂਦਾ, ਅਗਲਾ ਵੇਚਦਾ ਹੀ ਨਹੀਂ ਗਾ ਹਨਾ, ਵੀ ਪੰਜ ਸੱਤ ਹਜ਼ਾਰ ਦੀ ਕੀ ਵੇਚਣੀ ਹੈ। ਤੇ ਉੱਤੋਂ ਜੇ ਇੰਨਾ ਸਸਤਾ ਪਸ਼ੂ ਹੁਣ ਕੋਈ ਨਹੀਂ ਰੱਖ ਰਿਹਾ ਹਨਾ, ਪਹਿਲਾਂ ਹੋਇਆ ਕਰਦਾ। ਹੁਣ ਸਾਡੇ ਪਿੰਡ ਤਾਂ ਸ਼ਾਇਦ ਇਹੋ ਜਿਹੀ ਗਾਂ ਹੈ ਨਹੀਂ, ਸਾਰੇ ਕਿਤੇ ਨਿਗਾਹ ਮਾਰ ਲਈ ਕਿ ਉਹਨਾਂ ਨੇ ਡੈਡੀ ਹੋਰੇ ਪਿੰਡ ਜਾਂਦੇ ਨੇ, ਪਤਾ ਲੱਗ ਜਾਂਦਾ ਹੈਗਾ। ਤੇ ਇੰਨੀ ਸਸਤੀ ਕੋਈ ਗਾਂ ਹੈ ਨਹੀਂ ਵੀ ਠੀਕ ਜਿਹੇ ਰੇਟ ਦੀ ਆਪਾਂ ਨੂੰ ਮਿਲ ਜੇ। ਬਾਕੀ ਹੋਈ ਤਾਂ ਤੁਹਾਨੂੰ ਜ਼ਰੂਰ ਦੱਸ ਦਾਂਗੇ ਜੀ, ਜੇ ਆਪਾਂ ਨੂੰ ਕਿਤੇ ਦੱਸ ਪਈ ਆਪਾਂ ਕਹਿ ਦਾਂਗੇ ਦੋ ਚਾਰ ਭੈਣ ਭਾਈਆਂ ਨੂੰ, ਤੇ ਤੁਹਾਨੂੰ ਜ਼ਰੂਰ ਦੱਸਾਂਗੇ ਜੇ ਹੋਈ। ਤੇ ਇੱਧਰ ਆਪਾਂ ਆਪਣੇ ਝੋਟੀਆਂ ਨੂੰ ਨਵਾਉਣ ਲੱਗੇ ਸੀ। ਕਮੈਂਟ ਆਇਆ ਸੀ ਕਹਿੰਦੇ ਝੋਟੀ ਨੂੰ ਹੀਪਰ ਫੀਡ ਪਾਓ, ਅਸੀਂ ਦੋਨਾਂ ਨੂੰ ਪਾਉਣ ਲੱਗ ਰਹੇ ਹਾਂ, ਨਾਲੇ ਇਹ ਵਾਲੀ ਨੂੰ ਉਰਲੀ ਨੂੰ, ਤੇ ਨਾਲੇ ਜਿਹੜੀ ਪਰਲੀ ਨਵੀਂ ਲਿਆਂਦੀ ਉਹਨੂੰ। ਹੀਪਰ ਫੀਡ ਆਪਾਂ ਦੋਨਾਂ ਖਾਤਰ ਲੈ ਆਏ ਸੀਗੇ, ਦੋਨਾਂ ਨੂੰ ਪਾਉਂਦੇ ਹਾਂ। ਤੇ ਇੱਕ ਬੋਰੀ ਅਸੀਂ ਹੁਣ ਹੋਰ ਚਾਰਾਂਗੇ ਜੀ ਵੱਛੀ ਨੂੰ ਵੀ। ਬਸ ਹੁਣ ਲਿਆਂਦੀ ਨਹੀਂ ਕਿਉਂਕਿ ਜਾਖਲ ਆਪਾਂ ਦੁੱਧ ਪਾਉਣ ਜਾਂਦੇ ਨੇ, ਦੁੱਧ ਆਪਣੇ ਘੱਟ ਰਹੇਗਾ, ਆਪਾਂ ਇੱਥੇ ਹੀ ਪਾਉਂਦੇ ਹੈਗੇ। ਅੱਗੇ ਤਾਂ ਆਪਣੀ ਸਾਰੀ ਚੀਜ਼ ਆ ਜਾਂਦੀ ਜਾਖਲ ਉਹਦੀ ਮਿੰਟ 'ਚ, ਸਕੂਟਰੀ ਤੇ ਦੁੱਧ ਪਾਉਣ ਜਾਂਦਾ, ਨਾਲ ਦੀ ਨਾਲ ਹੀ ਲੈ ਆਉਂਦੇ ਸੀਗੇ। ਤੇ ਹੁਣ ਆਪਣੇ ਜਾਖਲ ਜਾਣ ਦੀ ਥੋੜ੍ਹੀ ਘੋਲ ਹੋ ਰਹੀ ਹੈ, ਕੁਛ ਕਣਕ ਨੂੰ ਕੋਰ ਲੱਗ ਰਹੀ ਹੈਗੀ ਤੇ ਉਹਦੇ ਕਰਕੇ ਰੇਹ ਪਾਈ ਜਾਂਦੇ ਨੇ, ਪਾਣੀ ਲਾਈ ਜਾਂਦੇ ਨੇ, ਜਾਖਲ ਘੱਟ ਜਾਂਦੇ ਨੇਗੇ। ਤੇ ਇੱਕ ਬੋਰੀ ਹੀਪਰ ਦੀ ਆਪਾਂ ਲਿਆ ਕੇ ਇਹਨੂੰ ਵੱਛੀ ਨੂੰ ਹੋਰ ਚਾਰਾਂਗੇ, ਤੇ ਇੱਕ ਇੱਕ ਬੋਰੀ ਇੱਕ ਬੋਰੀ ਆਪਾਂ ਇੱਕ ਇੱਕ ਚਾਰ ਦਾਂਗੇ ਦੋਨਾਂ ਇਹਨਾਂ ਨੂੰ ਕੱਟੀਆਂ ਨੂੰ। ਦੇਖਦੇ ਹਾਂ ਜੀ ਫਿਰ ਜੇ ਲੋੜ ਪਈ ਤਾਂ ਦੋ ਦੋ ਬੋਰੀਆਂ ਵੀ ਚਾਰ ਦਾਂਗੇ ਹੀਪਰ ਦੇ, ਪਰ ਇੱਕ ਇੱਕ ਬੋਰੀ ਤਾਂ ਅਸੀਂ ਜ਼ਰੂਰ ਚਾਰਾਂਗੇ। ਤੇ ਕਿਉਂਕਿ ਉਹ ਆਪਣੀ ਜਿਹੜੀ ਬਾਅਦ ਚ ਝੋਟੀ ਲਿਆਂਦੀ ਹੈ ਉਹ ਤਾਂ ਅੱਗੇ ਬਣਨ ਵਾਲੀ ਹੈ, ਹੁਣ ਟਾਈਮ ਹੈ ਉਹਦਾ ਤਾਂ। ਸਾਨੂੰ ਆਏਂ ਵੀ ਜੇ ਹੁਣ ਅੱਗੇ ਨਵੀਂ ਹੋ ਜੇ ਤਾਂ ਠੀਕ ਗੱਲ ਹੈ। ਤੇ ਵੱਛੀ ਤਾਂ ਹਜੇ ਪੰਜ ਚਾਰ ਮਹੀਨੇ ਟੱਪ ਜਾਣ ਜੀ, ਕੋਈ ਗੱਲ ਨਹੀਂ, ਕਿਉਂਕਿ ਵੱਛੀ ਹਜੇ ਨਿਆਣੀ ਹੈ ਹਨਾ, ਨਾਲੇ ਇਹਦਾ ਵਜਨ ਪੂਰਾ ਹੋ ਜਾਊਗਾ ਸੇਵਾ ਨਾਲ, ਨਾਲੇ ਉਮਰ ਹੋ ਜਾਊਗੀ ਇਹਦੀ। ਕਿਉਂਕਿ ਥੋੜੇ ਦੋ ਚਾਰ ਮਹੀਨੇ ਉੱਪਰ ਟੱਪ ਜਾਣ ਕੋਈ ਗੱਲ ਨਹੀਂ, ਜੇ ਨਿਆਣਾ ਪਸ਼ੂ ਬਣ ਜੇ ਜੀ ਫਿਰ ਔਖਾ ਤੰਗ ਹੁੰਦਾ, ਨਾਲੇ ਪਸ਼ੂ ਵੀ ਨਾਲੇ ਆਪ ਵੀ, ਨਾਲੇ ਤਾਂ ਦੁੱਧ ਨਹੀਂ ਦਿੰਦਾ ਪਸ਼ੂ ਤੇ ਨਾਲੇ ਪਸ਼ੂ ਤੰਗ ਹੁੰਦਾ ਫਿਰ ਹਨਾ। ਕਈ ਵਾਰ ਬਹੁਤ ਥਾਵੇਂ ਕੇਸ ਖਰਾਬ ਹੋਏ ਨੇਗੇ। ਤੇ ਵੱਛੀਆਂ ਤਾਂ ਖਾਸ ਕਰਕੇ, ਕਿਉਂਕਿ ਵੱਛੀਆਂ ਤਾਂ ਅਗਲਾ ਛੋਟੀ ਛੋਟੀਆਂ ਜਿਵੇਂ ਇਹਨਾਂ ਨੂੰ ਹੁੰਦਾ ਜੀ, ਹੁਣ ਅਨਕਰੇ ਵੀ ਛਾਲਾਂ ਜਿਹੀਆਂ ਮਾਰਦੇ ਸਾਡੀ ਵੱਛੀ ਵੀ, ਤੇ ਹੁਣ ਤਾਰਾਂ ਕੱਢਦੇ ਤੇ ਆਪਾਂ ਜੇ ਲਵਾਵਾਂਗੇ ਗਲਤ ਗੱਲ ਹੈ ਹਨਾ। ਆਪਾਂ ਨੂੰ ਵੀ ਪਤਾ ਹੈ ਵੀ ਇਹਦੀ ਉਮਰ ਵੀ ਨਿਆਣੀ ਤੇ ਵਜਨ ਵੀ ਘੱਟ ਹੈ ਇਹਦਾ, ਤੇ ਇਸ ਕਰਕੇ ਆਪਾਂ ਦੋ ਚਾਰ ਮਹੀਨੇ ਉੱਤੇ ਟਪਾ ਕੇ ਲਵਾਵਾਂਗੇ, ਐਡੀ ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ ਹਨਾ। ਤੇ ਝੋਟੀ ਚਲੋ ਜੀ ਆਪਣੀ ਬਣ ਜੇ, ਉਹਦਾ ਟਾਈਮ ਹੈ ਹੁਣ ਬਣਨ ਦਾ, ਥੋੜ੍ਹਾ ਜੀ ਇਹਨੇ ਹੁਣ ਲਾਇਆ ਥੋੜ੍ਹਾ ਜਿਹਾ ਆ ਕੇ, ਪਹਿਲਾਂ ਤਾਂ ਜੀ ਇਹ ਨਹੀਂ ਲਾਇਆ ਸੀ ਸਾਡੇ ਘਰੇ ਆ ਕੇ, ਇਹਨੇ ਪਾਣੀ ਵੀ ਨਹੀਂ ਪੀਂਦੀ ਸੀਗੀ, ਤੇ ਹੁਣ ਤਾਂ ਲੱਗ ਗਈ ਜੀ ਪਾਣੀ ਧਾਣੀ ਪੀਣ ਹਨਾ। ਤੇ ਪਰ ਸਾਨੂੰ ਮਾਰਨੋਂ ਨਹੀਂ ਇਹ ਹਟਦੀ ਗੀ, ਨਾ ਸਾਨੂੰ ਵਹਿੜੀ ਮਾਰਨੋਂ ਹਟੀ ਸੀ, ਨਾ ਇਹ ਮਾਰਨੋਂ ਹਟੇ। ਪਤਾ ਨਹੀਂ ਕੀ ਗੱਲ ਹੈ, ਸਾਡੇ ਮਾਰਨ ਵਾਲੇ ਪਸ਼ੂ ਕਾਹਤੋਂ ਆਉਣ ਲੱਗੇ। ਇਸ ਕਰਕੇ ਨਾ ਅਸੀਂ ਬਾਹਰਲਾ ਪਸ਼ੂ ਘੱਟ ਲੈ ਕੇ ਰਾਜੀ ਹਾਂ, ਵੀ ਜੇ ਆਪਦੇ ਘਰੇ ਹੀ ਕੱਟੀਆਂ ਹੋ ਜਾਣ ਉਹੀ ਪਲ ਜਾਣ ਹਨਾ, ਚਾਹੇ ਕਿਹੋ ਜਿਹੀਆਂ ਵੀ ਨਾ ਕੱਟੀ ਹੈ ਜਿਹੜੀ ਸਾਡੀ, ਅਸੀਂ ਇਹਨੂੰ ਮੈਂਸ ਨਾਲੋਂ ਰੱਖ ਲਿਆ, ਨਾਲੇ ਸਾਨੂੰ ਪਤਾ ਸੀ ਪੰਦਰਾਂ ਹਜ਼ਾਰ ਰੁਪਏ ਵੱਧ ਮਿਲ ਜੂਗਾ ਨਾਲ ਦੇਵਾਂਗੇ ਜੇ ਕੱਟੀ, ਪਰ ਅਸੀਂ ਇਹ ਰੱਖ ਲਈ, ਚਾਹੇ ਇਹਦੇ ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਨੇ ਬੇਸ਼ੱਕ ਕੁਛ ਵੀ ਹੈ, ਪਰ ਆਪਦੇ ਘਰ ਦੇ ਪਾਲੇ ਪਸ਼ੂ ਵਰਗੀ ਰੀਸ ਨਹੀਂ ਹੈਗੀ ਹਨਾ। ਦੁੱਧ ਦਸ ਲੀਟਰ ਵੀ ਦੇਊਗੀ ਤਾਂ ਵੀ ਕੋਈ ਗੱਲ ਨਹੀਂ, ਐਂ ਥੋੜ੍ਹਾ ਵੀ ਇਹ ਫਿਰ ਤਪਾਊਗੀ ਸਾਨੂੰ ਜਿਵੇਂ ਅਸੀਂ ਪਾਲੀ ਹੈ ਇਹ, ਜਾਂ ਕਈ ਵਾਰ ਸੱਟ ਪੇਟ ਮਾਰਨ ਦਾ ਡਰ ਹੁੰਦਾ, ਇਹ ਗੱਲ ਨਹੀਂ ਹੈਗੀ ਗੀ।
ਚਲੋ ਜੀ, ਸਿੰਗ ਤਾਂ ਦੇਖੀ ਜਾਊ, ਤਾਂ ਕਹਿੰਦੇ ਨੇ ਸਿੰਗ ਤੇ ਲਿਓਟੇ ਤੋਂ ਪਸ਼ੂ ਦਾ ਮੁੱਲ ਹੁੰਦਾ। ਚੱਲ ਜਿਹੋ ਜਿਹੀ ਹੈਗੀ ਆਪਦੇ ਘਰੇ ਦੁੱਧ ਦੇਣ ਨੂੰ ਤਾਂ ਕਿਧਰੇ ਨਹੀਂ ਜਾਂਦੀ ਹਨਾ ਇਹ। ਸਿੰਗ ਪਤਾ ਨਹੀਂ ਇਹਦੇ ਕੀਤੇ ਵਾਗੇ ਇਹਦੀਆਂ। ਦੇਖੋ ਭੈਣਾਂ ਨੇ ਆ ਝੋਟੀ ਵੱਡੀ ਤੇ ਇਹਨਾਂ ਦੇ ਸਿੰਗ ਕਿੰਨੇ ਸੋਹਣੇ ਨੇਗੇ। ਜਿਹੜੀ ਸੂਰੀ ਹੈ ਆਪਣੀ ਉਹ ਜਿਹਦੀ ਸ਼ਾਮ ਪੁੱਤਰੀ, ਉਹਦੇ ਸਿੰਗ ਇੰਨੇ ਸੋਹਣੇ ਨੇਗੇ, ਇਹਦੇ ਸਿੰਗ ਪਤਾ ਨਹੀਂ ਇਹੋ ਜਿਹੇ ਕਾਹਤੋਂ ਵਗ ਗਏ। ਇੱਥੇ ਜੀ ਇਹਨਾਂ ਥੱਲੇ ਗੋਹਾ ਬਹੁਤ ਜਮਾਉਂਦੀਆਂ ਨੇ ਇਹ, ਨਿੱਕੀ ਨਿੱਕੀਆਂ ਫੋਸੀਆਂ ਜਿਹੀਆਂ ਕਰੀ ਜਾਂਦੇ ਨੇ, ਉੱਤੋਂ ਵੱਢੀ ਜਾਂਦੇ ਰਹਿੰਦੇ ਨੇ, ਬਹੁਤ ਜ਼ਿਆਦਾ ਗੋਹਾ ਜਮਾ ਦਿੰਦੀਆਂ ਨੇ ਇਹ। ਇਹ ਆਦਤ ਹੀ ਹੁੰਦੇ ਛੋਟੇ ਨਾ ਕਟਰੂ ਪਾਲਣੇ ਬਹੁਤ ਔਖੇ ਹੁੰਦੇ ਨੇ। ਵੱਡਾ ਪਸ਼ੂ ਤਾਂ ਆਪਾਂ ਪਾਲ ਲੈਂਦੇ ਹਾਂ ਹਨਾ, ਉਹ ਨਹੀਂ ਇੰਨਾ ਉਹ ਕਰਦੇ, ਫਰਸ਼ ਖਰਾਬ ਕਰਦੇ ਜਾਂ ਗੋਹਾ ਨਹੀਂ ਵੱਢਦੇ। ਛੋਟੇ ਪਸ਼ੂਆਂ ਨੂੰ ਤਾਂ ਇਹੀ ਆਦਤ ਹੁੰਦੀ ਹੈ ਬਸ। ਇਹ ਤਾਂ ਜਦੋਂ ਵੀ ਕਰਤਾ ਗੋਹਾ, ਨਾਲ ਦੀ ਨਾਲ ਇਹਨਾਂ ਨੇ ਵੱਢ ਦੇਣਾ ਪੈਰ ਨਾਲ। ਤੇ ਇਧਰੋਂ ਆਪਾਂ ਸਾਰਾ ਧੋ ਦਾਂਗੇ ਜੀ, ਫਿਰ ਵਧੀਆ ਪਿਆ ਰਹਿੰਦਾ ਨਾ ਥੱਲੋਂ। ਸਾਡੀ ਛੋਟੀ ਕੱਟੀ ਬਾਹਲਾ ਫਰਸ਼ ਖਰਾਬ ਕਰਦੀ ਆ ਛੋਟੀ ਜੀ, ਕਿਉਂ ਇਹਨੇ ਪਿੱਛੇ ਹਟ ਕੇ ਗੋਹਾ ਕਰ ਦਿੰਦੀ ਆ ਵੱਡੀ ਝੋਟੀ, ਫਿਰ ਉਹਨੇ ਵੱਢ ਦੇਣਾ ਹੈਗਾ ਇੱਕ ਮਿੰਟ 'ਚ ਹੀ। ਤੇ ਇੱਧਰ ਮੱਝਾਂ ਆਪਾਂ ਮੱਝਾਂ ਤਾਂ ਹੁਣ ਨੌ ਵਜੇ ਤੋਂ ਬਾਅਦ ਹੀ ਆਪਾਂ ਨਵਾਉਂਦੇ ਹਾਂ, ਕਿਉਂਕਿ ਸੰਦੇਹਾਂ ਤਾਂ ਬਾਹਲੀ ਠੰਡ ਹੁੰਦੀ ਹੈ ਹਨਾ, ਤੇ ਇਹਨਾਂ ਨੂੰ ਇੱਧਰ ਹਵਾ ਵੀ ਲੱਗਦੀ ਹੈਗੀ, ਧੁੱਪ ਨਹੀਂ ਲੱਗਦੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.